Those kind of reason ਤੁਹਾਡੀ ਜਾਨ ਨੂੰ ਖਤਰਾ ਹੈ ਜਾਂ ਤੁਹਾਨੂੰ ਅਬਿਊਜ਼ ਕੀਤਾ ਜਾਊਗਾ, ਤੁਹਾਡੇ ਨਾਲ ਦੁਰਵਿਵਹਾਰ ਕੀਤਾ ਜਾਊਗਾ, ਤਾਂ ਤੁਸੀਂ ਡੈਫੀਨਿਟਲੀ ਆਪਣੀ ਐਪਲੀਕੇਸ਼ਨ ਜਿਹੜੀ ਹੈ ਰਿਫਿਊਜੀ ਦੀ ਤੁਸੀਂ ਦੇ ਸਕਦੇ ਹੋ, ਅ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਜੇ ਤੁਸੀਂ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਮਿਹਨਤ ਮੁਸ਼ੱਕਤ ਕਰਨ ਵਾਲੇ ਬੰਦੇ ਹੋ ਤਾਂ ਤੁਹਾਨੂੰ ਕੋਈ ਵੀ ਫਿਕਰ ਕਰਨ ਦੀ ਲੋੜ ਨਹੀਂ। ਕੈਨੇਡੀਅਨ ਕੈਨੇਡਾ ਨੂੰ ਤੁਹਾਡੀ ਲੋੜ ਹੈ। ਯੂਕਰੇਨ ਵਾਰ ਲੱਗੀ ਹੋਈ ਹੈ, ਜੇ ਉੱਥੋਂ ਆ ਰਹੇ ਆ ਤਾਂ ਸਾਰੇ ਕੇਸਿਸ ਜਿਹੜੇ ਆ ਜੈਨੂਇਨ ਆ, ਉਹ ਪਾਸ ਹੋ ਰਹੇ ਆ।
ਜੀ।
ਪਰ ਜਿਹੜਾ ਸਿਰਫ ਲੋਕੀ you know ਸਿਰਫ ਇੱਕ ਟਾਈਮ ਬਾਏ ਕਰਨ ਲਈ ਕਰ ਰਹੇ ਆ ਤੇ ਅ, ਉਹਨਾਂ ਨੂੰ you know they should be very careful.
ਜਿਵੇਂ ਹੀ ਇਮੀਗ੍ਰੇਸ਼ਨ ਤਬਦੀਲੀਆਂ ਹੋ ਰਹੀਆਂ ਨੇ ਤਾਂ ਬਹੁਤ ਜਣਿਆਂ ਨੂੰ ਇਹ ਲੱਗਦਾ ਕਿ ਇਹ ਮੌਕਾ ਹੈ, ਜੇ ਪੱਕੇ ਅਸੀਂ ਆਸਾਨੀ ਨਾਲ ਨਹੀਂ ਹੋ ਪਾ ਰਹੇ ਤਾਂ ਫਿਰ ਅਸੀਂ ਰਿਫਿਊਜੀ ਸਟੇਟਸ Calaim ਕਰ ਸਕਦੇ ਹਾਂ। ਰਿਫਿਊਜੀ Calaim ਕਰਨਾ ਕਿੰਨਾ ਕੁ ਆਸਾਨ ਹੈ ਤੇ ਕੌਣ ਐਲੀਜੀਬਲ ਹੋ ਸਕਦਾ ਹੈ, ਇਸ ਸੰਬੰਧੀ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਇਮੀਗ੍ਰੇਸ਼ਨ ਵਕੀਲ ਬ੍ਰਿਜਮੋਹਨ ਜੀ ਜੁੜੇ ਹੋਏ ਨੇ।
ਨੰਬਰ ਇੱਕ, ਕੀ ਰਿਫਿਊਜੀ Calaim ਕਰਨਾ ਸੌਖਾ? ਯੈਸ, ਬਹੁਤ ਸੌਖਾ। ਪਰ ਕੀ ਤੁਹਾਡਾ ਰਿਫਿਊਜੀ ਦਾ ਕੇਸ ਕਾਮਯਾਬ ਹੋਊਗਾ? That's another another question.
ਜੀ।
ਸੋ ਸਾਰਿਆਂ ਨਾਲੋਂ ਪਹਿਲਾਂ ਰਿਫਿਊਜੀ ਦੀ ਡੈਫੀਨੇਸ਼ਨ ਵੀ ਰਿਫਿਊਜੀ ਦੀ ਡੈਫੀਨੇਸ਼ਨ ਹੈ ਕੀ? ਅ, ਕੋਈ ਵੀ ਅ, ਬੰਦਾ ਜਿਹਦਾ ਆਪਣੇ ਧਾਰਮਿਕ, ਆਪਣੀ ਨਸਲ ਜਾਂ ਆਪਣੇ ਜੈਂਡਰ ਕਰਕੇ ਜੇ ਉਹਨੂੰ ਆਪਣੀ ਕੰਟਰੀ ਵਿੱਚ ਵਾਪਸ ਭੇਜ ਦਿੱਤਾ ਜਾਵੇ, ਫੋਰ ਐਗਜ਼ਾਮਪਲ ਜੇ ਕੋਈ ਗੇ ਬੰਦਾ ਨਾਈਜੀਰੀਆ ਚੋਂ ਆਇਆ ਜਾਂ you know ਤੁਹਾਡੇ ਪੋਲੀਟੀਕਲ ਵਿਊਜ਼ ਕਰਕੇ ਤੁਸੀਂ ਹੁਣ ਪੰਜਾਬ 'ਚ ਨਹੀਂ ਜਾ ਸਕਦੇ, for those kind of reason ਤੁਹਾਡੀ ਜਾਨ ਨੂੰ ਖਤਰਾ ਹੈ ਜਾਂ ਤੁਹਾਨੂੰ ਅਬਿਊਜ਼ ਕੀਤਾ ਜਾਊਗਾ, ਤੁਹਾਡੇ ਨਾਲ ਦੁਰਵਿਵਹਾਰ ਕੀਤਾ ਜਾਊਗਾ, ਤਾਂ ਤੁਸੀਂ ਡੈਫੀਨਿਟਲੀ ਆਪਣੀ ਐਪਲੀਕੇਸ਼ਨ ਜਿਹੜੀ ਹੈ ਰਿਫਿਊਜੀ ਦੀ ਤੁਸੀਂ ਦੇ ਸਕਦੇ ਹੋ, ਅ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਤੁਹਾਡੀ ਹੀਅਰਿੰਗ ਹੋਊਗੀ ਡੈਫੀਨਿਟਲੀ, ਉਸ ਦੇ ਬਾਅਦ ਇਹ ਫੈਸਲਾ ਕੀਤਾ ਜਾਊਗਾ ਕਿ ਵੀ ਤੁਸੀਂ ਵਾਕਈ ਜੈਨੂਇਨ ਰਿਫਿਊਜੀ ਹੋ ਜਾਂ ਸਿਰਫ ਟਾਈਮ ਬਾਏ ਕਰ ਰਹੇ ਹੋ।
ਕਿਹਦਾ ਰਿਫਿਊਜੀ ਕੇਸ ਬਣ ਸਕਦਾ ਤੇ ਕਿਹਦਾ ਨਹੀਂ?
You know ਜਿਹੜੇ ਜੈਨੂਇਨ ਰਿਫਿਊਜੀ ਕੇਸ ਆ ਜੀ, ਉਹ ਡੈਫੀਨਿਟਲੀ ਲੋਕ ਪੱਕੇ ਹੋ ਰਹੇ। ਸਾਡੇ ਆਫਿਸ 'ਚ almost every week we we have successful refugee hearings, yeah. ਤੁਸੀਂ ਸਾਡੀ ਵੈਬਸਾਈਟ ਤੇ ਵੀ ਜਾ ਕੇ ਪੜ੍ਹ ਸਕਦੇ ਹੋ। ਪਰ you know those are the genuine cases ਜਿੱਥੇ ਵਾਕਈ ਜੇ ਬੰਦੇ ਨੂੰ you know ਜਿੱਥੋਂ ਆਏ ਆ, ਜਿਹੜੀ ਵੀ ਕੰਟਰੀ ਚੋਂ ਆਏ ਆ, ਚਾਹੇ ਉਹ ਇੰਡੀਆ, ਪਾਕਿਸਤਾਨ, ਚਾਹੇ ਅਫਗਾਨਿਸਤਾਨ ਹੈ, ਸਪੈਸ਼ਲੀ ਜਿਹੜੀ ਆਪਣੀ ਯੂਕਰੇਨ ਵਾਰ ਲੱਗੀ ਹੋਈ ਹੈ, ਜੇ ਉੱਥੋਂ ਆ ਰਹੇ ਆ ਤਾਂ ਸਾਰੇ ਕੇਸਿਸ ਜਿਹੜੇ ਆ ਜੈਨੂਇਨ ਆ, ਉਹ ਪਾਸ ਹੋ ਰਹੇ ਆ।
ਜੀ।
ਪਰ ਜਿਹੜਾ ਸਿਰਫ ਲੋਕੀ you know ਸਿਰਫ ਇੱਕ ਟਾਈਮ ਬਾਏ ਕਰਨ ਲਈ ਕਰ ਰਹੇ ਆ ਤੇ ਅ, ਉਹਨਾਂ ਨੂੰ you know they should be very careful.
ਜੀ, ਹੁਣ ਬਹੁਤ ਸਾਰੇ ਜਿਹੜੇ ਲੋਕ ਨੇ, ਅਹ, ਜਦੋਂ ਇਮੀਗ੍ਰੇਸ਼ਨ ਤਬਦੀਲੀਆਂ ਹੋ ਰਹੀਆਂ ਨੇ, ਪੱਕੇ ਹੋਣਾ ਹੋਰ ਵੀ ਔਖਾ ਕਰ ਦਿੱਤਾ ਗਿਆ। ਇੰਟਰਨੈਸ਼ਨਲ ਸਟੂਡੈਂਟ ਇਸ ਕੈਟਾਗਰੀ ਦੇ ਵਿੱਚ ਨੇ, ਕਈ ਇੱਥੇ ਵਿਜ਼ਟਰ ਆਏ ਹੋਏ ਸੀਗੇ, ਉਹਨਾਂ ਨੂੰ ਇਹ ਲੱਗਦਾ ਵੀ ਓਕੇ, ਜੇ ਕੁਝ ਨਹੀਂ ਹੋ ਰਿਹਾ ਤਾਂ ਆਪਾਂ ਰਿਫਿਊਜੀ Calaim ਕਰਦੇ ਹਾਂ। ਤਾਂ ਜਦੋਂ ਇੰਨੀ ਆਸਾਨੀ ਨਾਲ ਕਹਿ ਸਕਦੇ ਆ ਤਾਂ ਕੀ ਇੰਨਾ ਆਸਾਨ ਹੈਗਾ ਵੀ ਕੋਈ ਵੀ ਆਪਣਾ ਕੇਸ ਕਿਵੇਂ ਵੀ ਬਣਵਾ ਸਕਦਾ refugee?
I feel very sorry for them ਜੀ।
ਜੀ।
You know ਡੁੱਬਦੇ ਨੂੰ ਤਿਣਕੇ ਦਾ ਸਹਾਰੇ ਵਾਲੀ ਗੱਲ ਹੈ। You know ਅਸੀਂ ਵੀ ਜਦ you know ਪੰਤਾਲੀ ਸਾਲ ਪਹਿਲਾਂ ਜਦ ਮੈਂ ਇੰਡੀਆ ਛੱਡਿਆ ਸੀਗਾ ਤਾਂ you know I I can understand their desperation, yeah. ਪਰ by the end of the day you know ਮੈਂ ਤੁਹਾਡੇ ਸਾਰੇ ਲੱਖਾਂ ਦੀ ਤਾਦਾਦ 'ਚ ਜੋ ਤੁਹਾਡੇ ਸਰੋਤੇ ਇਸ ਵੇਲੇ ਪ੍ਰੋਗਰਾਮ ਸੁਣ ਰਹੇ ਆ, ਉਹਨਾਂ ਨੂੰ ਇੱਕੋ ਹੀ ਗੱਲ ਕਹੂੰਗਾ ਕਿ ਵੀ ਉਹਨਾਂ ਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। ਇਹ ਸਿਰਫ ਇਸ ਵੇਲੇ ਇੱਕ ਪੋਲੀਟੀਕਲ ਹੌਟ ਸਪੌਟ ਬਣਿਆ ਹੋਇਆ ਤੇ ਜਿਹੜੇ you know hard working individuals ਹੈਗੇ ਆ, ਜਿਹੜੇ you know ਕੋਈ ਵੀ ਕ੍ਰਾਈਮ ਕਮਿਟ ਨਹੀਂ ਕਰ ਰਹੇ, ਸੜਕਾਂ ਤੇ you know ਟਾਇਰਾਂ ਦੀਆਂ ਚੀਕਾਂ ਨਹੀਂ ਪਵਾਉਂਦੇ ਜਾਂ ਕੁੜੀਆਂ ਨੂੰ ਨਹੀਂ ਛੇੜਦੇ ਜਾਂ ਕੋਈ ਕਿਤੇ ਗਲਤ ਗਤੀਵਿਧੀਆਂ 'ਚ ਨਹੀਂ ਇਨਵੋਲਵ ਹੁੰਦੇ, ਉਹਨਾਂ ਨੂੰ ਡਰਨ ਦੀ ਲੋੜ ਨਹੀਂ, ਉਹਨਾਂ ਨੂੰ ਕਿਸੇ ਨੇ ਨਹੀਂ ਕੱਢਣਾ। ਪਰ ਤੁਹਾਡੇ ਸਵਾਲ ਦਾ ਜਵਾਬ ਦਿੰਦੇ ਹੋਏ, ਜਿਹੜੇ ਜੈਨੂਇਨ ਰਿਫਿਊਜੀ ਕੇਸਿਸ ਹੈਗੇ ਆ, you know ਜਿਹੜੇ ਅ, ਬੰਦਿਆਂ ਨੂੰ ਜਿਹੜੀ ਕੰਟਰੀ 'ਚੋਂ ਆਏ ਆ, ਜੇ ਉੱਥੇ ਵਾਪਸ ਭੇਜ ਦਿੱਤਾ ਜਾਵੇ ਤਾਂ ਉਹਨਾਂ ਦੀ ਜਾਨ ਨੂੰ ਖਤਰਾ ਹੈ, ਉਹ ਕੇਸਿਸ ਡੈਫੀਨਿਟਲੀ ਪਾਸ ਹੋ ਰਹੇ ਨੇ।
ਹੂੰ ਯਾਨੀ ਕਿ ਜੇ ਕੋਈ ਇਹ ਸੋਚ ਰਿਹਾ ਵੀ ਅਸੀਂ ਜਾ ਕੇ ਕੇਸ ਬਣਵਾ ਲੈਂਦੇ ਆ ਜਾਂ ਕੁਝ ਵੀ ਹੋ ਜਾਊਗਾ, ਉਹ ਅਜਿਹਾ ਨਾ ਸੋਚਣ। ਰੈਫਿਊਜੀ ਹਰ ਕੋਈ ਨਹੀਂ ਲਗਾ ਸਕਦਾ, ਰਾਈਟ?
ਕਿਸੇ ਵੀ ਤਰੀਕੇ ਦਾ ਤੁਸੀਂ ਜੇ ਨਕਲੀ ਤਰੀਕੇ ਦੇ you know ਤੁਸੀਂ ਕੋਈ ਵੀ ਅ, ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਮੇਰਾ ਖਿਆਲ ਹੈ ਕਿ ਵੀ ਉਹ ਉਹ ਜਿਹੜੇ ਕੇਸ ਆ ਪਾਸ ਨਹੀਂ ਹੋਣੇ। ਸੋ ਇਹ you know ਜਿਹੜੇ ਇਹ ਜਿਹੜਾ ਆਪਣਾ ਰਿਫਿਊਜੀ ਸਿਸਟਮ ਬਣਿਆ, ਇਹ ਬਣਿਆ ਹੀ ਜੈਨੂਇਨ ਜਿਹੜੇ ਬੰਦੇ ਆ ਜਿਨ੍ਹਾਂ ਦੀ ਜਾਨ ਨੂੰ ਖਤਰਾ ਉਹਨਾਂ ਲਈ ਹੈ ਜੀ।
ਜੀ, ਹੁਣ ਕੋਈ ਇਨਸਾਨ ਹੈ, ਮਤਲਬ ਚਾਹੇ ਉਹ ਵਿਜ਼ਟਰ ਲਾ ਲਓ, ਚਾਹੇ ਫਿਰ ਇੰਟਰਨੈਸ਼ਨਲ ਸਟੂਡੈਂਟ ਜਾਂ ਕੋਈ ਵੀ ਇੱਥੇ ਆਇਆ ਹੋਇਆ ਵਰਕ ਪਰਮਿਟ ਦੇ ਉੱਤੇ, ਮੰਨ ਲਓ ਤਿੰਨ ਸਾਲ ਹੋ ਗਏ ਉਹਨਾਂ ਨੂੰ ਆਏ ਨੂੰ, ਉਦੋਂ ਤੱਕ ਉਹਨਾਂ ਦਾ ਰੈਫਿਊਜੀ ਸਟੇਟਸ ਕੁਝ ਵੀ ਨਹੀਂ ਸੀਗਾ, ਤਾਂ ਇੱਕ ਇੱਕ ਕੈਟਾਗਰੀ ਦੇ ਵਿੱਚ ਸਮਝਾਉਂਗੇ ਵੀ ਇਹ ਚੀਜ਼ ਹੈ ਵੀ ਤਿੰਨ ਸਾਲ ਤੋਂ ਤਾਂ ਤੁਹਾਡਾ ਕੋਈ ਰੈਫਿਊਜੀ ਕੁਝ ਨਹੀਂ ਤੁਹਾਨੂੰ ਇਦਾਂ ਦਾ ਹੋਇਆ, ਅਚਾਨਕ ਤੁਸੀਂ ਇਹ ਸੋਚ ਲਿਆ ਵੀ ਸਾਨੂੰ ਥ੍ਰੈਟ ਆ ਰਹੇ, ਸਾਨੂੰ ਇਹ ਹੋ ਰਿਹਾ ਤੇ ਅਸੀਂ ਰੈਫਿਊਜੀ Calaim ਕਰੀਏ?
You know um, it again depends on the facts ਜੀ, ਅਹ ਤੱਥਾਂ ਤੇ ਨਿਰਭਰ ਕਰਦਾ ਕਿ ਵੀ you know ਪਰ ਆਮ ਤੌਰ ਤੇ ਜਿਹੜੇ ਜੈਨੂਇਨ ਰਿਫਿਊਜੀਜ਼ ਹੈ, ਉਹ ਏਅਰਪੋਰਟ ਤੇ ਆਂਦੇ ਸਾਰ ਹੀ ਆਪਣਾ you know declare declare ਕਰਦੇ ਆ। ਅਹ ਪਰ ਉਹਦਾ ਇਹ ਮਤਲਬ ਨਹੀਂ ਵੀ ਤੁਸੀਂ ਬਾਅਦ ਚ ਨਹੀਂ ਕਰ ਸਕਦੇ। You know circumstances do change you know ਆ ਜਿਵੇਂ ਹੁਣ ਤੁਹਾਨੂੰ ਮੈਂ ਦੱਸਿਆ ਯੂਕਰੇਨ ਦੀ ਵਾਰ ਹੈ, you know ਕਈ ਬੰਦੇ ਉੱਥੋਂ ਕਿਵੇਂ ਆਪਣੀ ਜਾਨ ਬਚਾ ਕੇ ਆ ਰਹੇ ਆ, ਆਪਾਂ ਰੋਜ਼ ਦੇਖਦੇ ਆ। ਆਪਣਾ ਮਿਡਲ ਈਸਟ 'ਚ ਕੀ ਹੋ ਰਿਹਾ। ਅਹ ਜੇ ਕਿਸੇ ਵੀ ਤਰੀਕੇ ਨਾਲ, you know I don't want to be fact specific, ਠੀਕ ਹੈ, ਪਰ ਜੇ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਲੱਗਦਾ ਕਿ ਵੀ ਜੈਨੂਇਨ ਤਰੀਕੇ ਨਾਲ ਜੇ ਤੁਹਾਨੂੰ ਵਾਪਸ ਭੇਜ ਦਿੱਤਾ ਜਾਵੇ, ਤੁਹਾਡੀ ਜਾਨ ਨੂੰ ਖਤਰਾ ਹੈ, ਜਾਂ you know because of your political views, ਜਾਂ ਅੱਜ ਅੱਜ ਕੱਲ੍ਹ you know ਜਿਹੜੀ ਜੈਂਡਰ ਬੇਸਡ ਜਿਹੜੀ ਡਿਸਕ੍ਰਿਮੀਨੇਸ਼ਨ ਹੈ ਜੀ, ਉਹਦੇ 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 ਬੇਸ ਤੇ ਲੋਕ ਬਹੁਤ ਪੱਕੇ ਹੋ ਰਹੇ ਆ। ਅ, ਮੈਂ ਕਿਸੇ ਵੀ ਬੰਦੇ ਨੂੰ ਕੋਈ you know you know ਇਹ ਨਹੀਂ ਕਹੂੰਗਾ ਕਿ ਤੁਸੀਂ ਕੋਈ ਗਲਤ ਰਸਤਾ ਅਪਣਾਓ, ਪਰ ਜਿਹੜਾ ਜਿਹੜਾ you know ਜਿਹੜੇ ਲੋਕ ਇਹ ਸੋਚਦੇ ਆ ਕਿ ਵੀ ਜੇ ਆਪਾਂ ਰਿਫਿਊਜੀ ਦਾ ਕੇਸ ਅਪਲਾਈ ਕਰਤਾ ਤਾਂ ਅਸੀਂ ਬਣ ਗਏ, ਉਹਨਾਂ ਦੀ ਜਿਹੜੀ ਸੋਚ ਆ ਸਰਾਸਰ ਗਲਤ ਆ ਜੀ।
ਜੀ, ਹੂੰ ਹੋਰ ਨਿਯਮਾਂ ਦੇ ਵਿੱਚ ਜਿਹੜੇ ਚੇਂਜਸ ਆ ਰਹੇ ਨੇ, ਇੱਥੇ ਡੈਪੋਟੇਸ਼ਨ ਦੀਆਂ ਗੱਲਾਂ ਹੋ ਰਹੀਆਂ ਨੇ ਵੀ ਬਹੁਤ ਸਾਰੇ ਡੈਪੋਟੇਸ਼ਨਸ ਵੀ ਹੋ ਰਹੀਆਂ ਨੇ, ਕੀ ਤੁਹਾਡੇ ਜ਼ਿਹਨ ਦੇ ਵਿੱਚ ਵੀ ਜਾਂ ਤੁਹਾਡੇ ਕੋਲ ਇਦਾਂ ਦੇ ਕੇਸ ਆਏ ਡੈਪੋਟੇਸ਼ਨ ਵਾਲੇ?
You know ਜਿਹੜੇ ਗਲਤ ਬੰਦੇ ਆ ਜੀ, ਫੋਰ ਐਗਜ਼ਾਮਪਲ ਜੇ ਕਿਸੇ ਬੰਦੇ ਤੇ ਬਲਾਤਕਾਰ ਦਾ ਕੇਸ ਲੱਗਿਆ, ਸੌਰੀ, ਕੇਸ ਬਣਿਆ, ਉਹ ਕਨਵਿਕਟ ਹੋ ਜਾਂਦਾ, ਤਾਂ ਉਹਨੂੰ ਡੈਫੀਨਿਟਲੀ ਜੀ ਅੱਜ ਕੱਲ ਇਹ ਡਿਪੋਰਟ ਕਰ ਰਹੇ ਆ। ਸੋ you know ਜੇ ਤੁਸੀਂ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਮਿਹਨਤ ਮੁਸ਼ੱਕਤ ਕਰਨ ਵਾਲੇ ਬੰਦੇ ਹੋ ਤਾਂ ਤੁਹਾਨੂੰ ਕੋਈ ਵੀ ਫਿਕਰ ਕਰਨ ਦੀ ਲੋੜ ਨਹੀਂ। ਕੈਨੇਡੀਅਨ ਕੈਨੇਡਾ ਨੂੰ ਤੁਹਾਡੀ ਲੋੜ ਹੈ, ਤੁਹਾਨੂੰ ਕੈਨੇਡਾ ਦੀ ਲੋੜ ਹੈ, so it fits like a glove. ਪਰ ਨਾਲ ਦੀ ਨਾਲ ਆਪਣਾ ਜਿਹੜਾ ਵਤੀਰਾ ਉਹ ਵਧੀਆ ਰੱਖੋ। You know ਜੇ ਤੁਸੀਂ ਪੜ੍ਹਾਈ ਲਿਖਾਈ ਲਈ ਆਏ ਹੋ, ਆਪਣੀ ਪੜ੍ਹਾਈ ਲਿਖਾਈ ਜ਼ਰੂਰ ਕਰੋ। ਜੇ ਤੁਸੀਂ ਕੰਮ ਕਾਜ ਲਈ ਆਏ ਹੋ, ਕੰਮ ਕਾਜ ਜ਼ਰੂਰ ਕਰੋ।
ਹੇਰਾ ਫੇਰੀਆਂ ਤੋਂ ਬਚੋ ਤੇ you know ਜਿਵੇਂ ਆ ਅੰਟਾਰੀਓ ਵਿੱਚ ਬਹੁਤ ਵੱਡੀ ਪ੍ਰੋਬਲਮ ਹੈ ਜੀ ਕਾ- ਜਿਹੜੇ ਆਪਣੇ ਕਾ- ਕਾਰਾਂ ਦੀ ਚੋਰੀ ਦੀ, ਹਾਂਜੀ।
ਜੀ।
ਸੋ ਉਹਨਾਂ ਗਤੀਵਿਧੀਆਂ ਚੋਂ ਅਗਰ ਤੁਸੀਂ ਬਚ ਕੇ ਰਹੋਗੇ ਤਾਂ ਮੇਰਾ ਨਹੀਂ ਖਿਆਲ ਵੀ ਕੈਨੇਡਾ ਨੇ ਕਿਸੇ ਨੂੰ ਵਾਪਸ ਭੇਜਣਾ, ਪ੍ਰੋਵਾਈਡਡ ਵੀ ਤੁਸੀਂ ਆਪਣਾ ਜਿਹੜਾ ਰੈਕੋਰਡ ਕਲੀਨ ਰੱਖਦੇ ਹੋ।
ਕਹਿੰਦੇ ਨੇ ਸਟ੍ਰਾਬੇਰੀ ਹਿੱਲ ਦੇ ਵਿੱਚ ਜਿਵੇਂ ਦੀਆਂ ਘਟਨਾਵਾਂ ਹੋਈਆਂ ਸੀ, ਹੁਣ ਇਹਨਾਂ ਦਿਨਾਂ ਦੇ ਵਿੱਚ ਉੱਥੇ ਪੁਲਿਸ ਨੇ ਚੌਕਸੀ ਵਧਾ ਦਿੱਤੀ ਹੈ। ਉੱਥੇ ਵੀ ਪੁਲਿਸ ਤੈਨਾਤ ਰਹਿੰਦੀ ਹੈ ਤੇ ਹੁਣ ਉਹ ਪਲਾਜ਼ਾ ਖਾਲੀ ਖਾਲੀ ਦਿਖਣ ਲੱਗ ਗਿਆ, ਜਿਹਨੂੰ ਗੇੜੀ ਰੂਟ ਕਹਿੰਦੇ ਸੀਗੇ। ਤੇ ਦੂਜੀ ਗੱਲ ਇਹ ਹੈ ਕਿ ਟਰਾਂਸਲਿੰਕ, ਉੱਥੇ ਵੀ ਕਹਿੰਦੇ ਨੇ ਕਿ ਅੱਜਕੱਲ ਪੁਲਿਸ ਮੁਲਾਜ਼ਮ ਜਾਂ ਸਿਕਿਉਰਿਟੀ ਵਾਲੇ ਦਿਖਾਈ ਦੇ ਰਹੇ ਨੇ। ਕੀ ਇਹ ਖਬਰ ਸੱਚ ਹੈਗੀ?
ਬਿਲਕੁਲ ਸੱਚ ਹੈ ਜੀ। You know ਅੱਜ ਅੱਜ ਕੱਲ੍ਹ ਇਹਨਾਂ ਨੇ, which is very good you know we all want to live in safe communities, so you know ਬਿਲਕੁਲ ਅ, ਹਰ ਇੱਕ ਜਗ੍ਹਾ ਤੇ ਇਹਨਾਂ ਨੇ ਆਪਣੀ ਜਿਹੜੀ ਐਬਿਲਿਟੀ ਟੂ ਆਬਜ਼ਰਵ ਵਧਾਈ ਹੋਈ ਹੈ ਪੁਲਿਸ ਵਾਲਿਆਂ ਨੇ, so I think that's good news.
ਹਮ, ਜੀ, ਹੁਣ ਇਮੀਗ੍ਰੇਸ਼ਨ ਤਬਦੀਲੀਆਂ ਦੇ ਕਾਰਨ ਕਈ ਲੋਕ ਪਰੇਸ਼ਾਨ ਨੇ, ਕਈ ਡਰ ਰਹੇ ਨੇ, ਕਈਆਂ ਨੂੰ ਲੱਗਦਾ ਹੁਣ ਕੈਨੇਡਾ ਛੱਡਣਾ ਪੈਣਾ। ਜਿਹੜੇ ਛੱਡਣ ਦਾ ਨਹੀਂ ਵੀ ਸੋਚ ਰਹੇ, ਉਹ ਗਲਤ ਤਰੀਕੇ ਨਾਲ ਜਾਂ ਕਿਸੇ ਵੀ ਹੀਲੇ ਵਸੀਲੇ ਪੱਕੇ ਹੋਣ ਦੇ ਰਾਹ ਲੱਭ ਰਹੇ ਨੇ। ਉਹਨਾਂ ਵਾਸਤੇ ਕੋਈ ਤੁਸੀਂ ਮੈਸੇਜ ਕਨਵੇ ਕਰਨਾ ਚਾਹੋਗੇ?
ਮੈਂ ਤਾਂ ਜੀ ਸਿਰਫ ਇਹੀ ਕਹੂੰਗਾ ਕਿ ਵੀ ਜੇ ਤੁਸੀਂ ਸਹੀ ਤਰੀਕੇ ਨਾਲ ਆਪਣੀ ਜ਼ਿੰਦਗੀ ਇਸ ਕੰਟਰੀ 'ਚ ਬਸਰ ਕਰ ਰਹੇ ਹੋ, ਤੁਹਾਨੂੰ ਬਿਲਕੁਲ ਵੀ ਫਿਕਰ ਕਰਨ ਦੀ ਲੋੜ ਨਹੀਂ। ਇਹਨਾਂ ਨੇ ਜਿਹੜਾ ਬੰਦਿਆਂ ਨੂੰ ਡਿਪੋਰਟ ਕਰਨਾ ਜਾਂ ਮੈਸ ਡਿਪੋਰਟੇਸ਼ਨ ਹੋਣੀ ਹੈ, ਇਹ ਈਵਨ ਇੱਥੇ ਜਾਂ ਈਵਨ ਯੂਨਾਈਟਿਡ ਸਟੇਟਸ 'ਚ ਵੀ, ਇਹ ਉਹਨਾਂ ਬੰਦਿਆਂ ਨੂੰ ਕੱਢਣਾ ਜਿਨ੍ਹਾਂ ਦਾ ਪਿਛੋਕੜ ਮਾੜਾ ਜਾਂ ਜਿਨ੍ਹਾਂ ਨੇ ਇੱਥੇ ਆ ਕੇ you know violent crimes ਕੀਤੇ ਆ, you know rape ਵਗੈਰਾ ਕੀਤੇ ਆ। ਕੋਈ ਇਹੋ ਜਿਹੇ ਜੇ- ਜੇ ਤੁਸੀਂ ਗਤੀਵਿਧੀ 'ਚ ਇਨਵੋਲਵਡ ਹੋ ਤਾਂ ਤੁਸੀਂ ਡੈਫੀਨਿਟਲੀ ਤੁਹਾਨੂੰ ਫਿਕਰਮੰਦ ਹੋਣਾ ਚਾਹੀਦਾ। ਪਰ ਜੇ ਤੁਸੀਂ ਅਮ, ਜਿਵੇਂ ਮੈਂ ਦੱਸਿਆ ਕੋਈ ਮਿਹਨਤ ਮੁਸ਼ੱਕਤ ਕਰਨ ਵਾਲੇ ਬੰਦੇ ਹੋ ਤੇ ਮੋਸਟ ਆਫ you know ਜਿੰਨੇ ਵੀ ਆਪਣੇ ਇੰਡੀਆ ਤੋਂ ਇਮੀਗ੍ਰੈਂਟਸ ਆਏ ਆ ਜੀ, ਸਟੂਡੈਂਟਸ ਵਗੈਰਾ ਆਏ ਆ, I am very proud to say we almost ninety-five percent ਬਹੁਤ ਮਿਹਨਤ ਕਰਨ ਵਾਲੇ ਆ। ਉਹਨਾਂ ਚੋਂ ਪੰਜ ਪਰਸੈਂਟ ਜ਼ਰੂਰ ਬੈਡ ਐਪਲਸ ਆ, ਜਿਹੜਾ ਕਿ ਸਾਰਿਆਂ ਦਾ ਨਾਮ ਬਦਨਾਮ ਕਰ ਰਹੇ ਆ, ਪਰ ਪਰ ਜਿਹੜੇ ਬਾਕੀ ਦੇ, most of them, they are working hard and I don't think they need to worry at all.
ਜੀ, thank you so much Brijmohan ji.
Thank you.
Thank you. So ਜਿਹੜੇ ਹਾਰਡ ਵਰਕ ਕਰਦੇ ਨੇ, ਜਿਵੇਂ ਕਿ ਬ੍ਰਿਜਮੋਹਨ ਜੀ ਨੇ ਦੱਸਿਆ ਵੀ ਉਹਨਾਂ ਨੂੰ ਡਰਨ ਦੀ ਤਾਂ ਲੋੜ ਨਹੀਂ ਹੈ। ਦੂਜਾ ਇਹ ਕਿ ਜੇ ਸਾਡੇ ਦਿਮਾਗ ਦੇ ਵਿੱਚ ਕਿਤੇ ਵੀ ਹੁੰਦਾ ਵੀ ਓਕੇ, ਕੋਈ ਹੋਰ ਹੀਲਾ ਵਸੀਲਾ ਨਹੀਂ ਲੱਭ ਰਿਹਾ, ਤਾਂ ਅਸੀਂ ਰੈਫਿਊਜੀ Calaim ਕਰ ਸਕਦੇ ਹਾਂ। ਸੋ ਇਸ ਗੱਲ ਦਾ ਧਿਆਨ ਜ਼ਰੂਰ ਦੇਣਾ, ਰੈਫਿਊਜੀ ਸਾਰਿਆਂ ਵਾਸਤੇ ਨਹੀਂ ਹੈ ਔਰ ਤੁਸੀਂ ਕੋਈ ਵੀ ਪੇਪਰ ਬਣਾ ਕੇ ਜੇ Calaim ਕਰਨ ਦੀ ਕੋਸ਼ਿਸ਼ ਕਰਦੇ ਹੋ ਤੇ ਉਹ ਫੇਕ ਕੇਸ ਪਾਇਆ ਗਿਆ ਤਾਂ ਉਹ ਅਪਰੂਵ ਨਹੀਂ ਹੋਣਾ। ਸੋ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਣਾ ਜ਼ਰੂਰੀ ਹੈ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।